ਅੱਗੇ ਸੱਪ ਪਿਆ ਹੈ। ਜਦੋਂ ਮਨੁੱਖ ਨੇ ਕੋਈ ਅੱਗੇ ਰਸਤੇ ਦੇ ਵਿੱਚ ਪਈ ਹੋਈ ਚੀਜ਼ ਨੂੰ ਤੱਕਿਆ ਤੇ ਤੱਕ ਕੇ ਉਹ ਮਨੁੱਖ ਘਬਰਾਹਟ ਦੇ ਵਿੱਚ ਆ ਜਾਂਦਾ ਹੈ, ਡਰ ਜਾਂਦਾ ਹੈ। ਉਹ ਮਨੁੱਖ ਵਾਪਸ ਜਾਂਦਾ ਹੈ, ਵਾਪਸ ਜਾ ਕੇ ਕੋਸ਼ਿਸ਼ ਕਰਦਾ ਮੈਂ ਕੋਈ ਟਾਰਚ, ਰੋਸ਼ਨੀ ਲਈ ਕੋਈ ਵਸਤੂ ਜਾਂ ਆਪਣੇ ਬਚਾਅ ਲਈ ਡੰਡਾ ਲੈ ਕੇ ਆਵਾਂ।
ਜਾਂਦਾ ਵਾਪਸ ਜਾ ਕੇ ਕੋਸ਼ਿਸ਼ ਕਰਦਾ ਟਾਰਚ ਰੋਸ਼ਨੀ ਲਈ ਡੰਡਾ ਲੈ ਕੇ ਆਵਾਂ।
ਜਦੋਂ ਮਨੁੱਖ ਰੋਸ਼ਨੀ ਲਾਈਟ ਨਾਲ ਲੈ ਕੇ, ਡੰਡਾ ਨਾਲ ਲੈ ਕੇ ਉਸ ਰਸਤੇ ਦੇ ਉੱਪਰ ਆਉਂਦਾ ਹੈ ਤੇ ਕੀ ਦੇਖਦਾ ਹੈ, ਉੱਥੇ ਇੱਕ ਰੱਸੀ ਪਈ ਹੁੰਦੀ ਹੈ।
ਜਦੋਂ ਮਨੁੱਖ ਨਾਲ ਲੈ ਕੇ, ਡੰਡਾ ਨਾਲ ਲੈ ਕੇ ਆਉਂਦਾ ਕੀ ਦੇਖਦਾ ਹੈ, ਰੱਸੀ ਪਈ।
ਪਰ ਮਨੁੱਖ ਘਬਰਾ ਜਾਂਦਾ ਹੈ, ਸ਼ਾਇਦ ਇਹ ਸੱਪ ਆ।
ਪਰ ਘਬਰਾ ਜਾਂਦਾ ਹੈ, ਸ਼ਾਇਦ ਇਹ ਸੱਪ ਆ।
ਮਨੁੱਖ ਡਰ ਦੇ ਮਾਰੇ ਘਬਰਾਹਟ ਦੇ ਨਾਲ ਵਾਪਸ ਚਲਾ ਜਾਂਦਾ ਹੈ, ਕਿਉਂਕਿ ਇਹ ਮਨੁੱਖ ਦਾ ਭਰਮ ਸੀ ਕਿ ਸ਼ਾਇਦ ਇਹ ਜਿਹੜਾ ਅੱਗੇ ਕੋਈ ਵਸਤੂ ਪਈ ਹੈ ਇਹ ਸੱਪ ਨਾ ਹੋਵੇ ਤੇ ਮੈਨੂੰ ਨੁਕਸਾਨ ਨਾ ਪਹੁੰਚਾਵੇ।
ਡਰ ਦੇ ਮਾਰੇ ਘਬਰਾਹਟ ਦੇ ਨਾਲ ਵਾਪਸ ਚਲਾ ਜਾਂਦਾ ਹੈ, ਇਹ ਮਨੁੱਖ ਦਾ ਭਰਮ ਸੀ ਸ਼ਾਇਦ ਇਹ ਜਿਹੜਾ ਅੱਗੇ ਸੱਪ ਨਾ ਹੋਵੇ ਤੇ ਮੈਨੂੰ ਨੁਕਸਾਨ ਨਾ ਪਹੁੰਚਾਵੇ।
ਪਰ ਜਦੋਂ ਮਨੁੱਖ ਉਸ ਦੇ ਉੱਪਰ ਰੋਸ਼ਨੀ ਮਾਰਦਾ ਹੈ ਤੇ ਉਸ ਦਾ ਭਰਮ ਜਿਹੜਾ ਦੂਰ ਹੋ ਜਾਂਦਾ ਹੈ।
ਪਰ ਜਦੋਂ ਮਨੁੱਖ ਉਸ ਦੇ ਉੱਪਰ ਰੋਸ਼ਨੀ ਮਾਰਦਾ ਹੈ, ਉਸਦਾ ਭਰਮ ਜਿਹੜਾ
ਸੱਚਮੁੱਚ ਹੀ ਇਹ ਜਿਹੜੇ ਭਰਮ ਨੇ, ਇਹ ਓਨਾ ਚਿਰ ਨੇ ਜਿੰਨਾ ਚਿਰ ਮਨੁੱਖ ਦੇ ਜੀਵਨ ਦੇ ਵਿੱਚ ਹਨੇਰਾ ਹੈ।
ਸੱਚਮੁੱਚ ਜਿਹੜੇ ਭਰਮ ਨੇ, ਇਹ ਉਹਨਾਂ ਚਿਰ ਦੇ ਹਨੇਰਾ ਹੈ।
ਜਦੋਂ ਹੀ ਮਨੁੱਖ ਰੋਸ਼ਨੀ ਕਰ ਦਵੇਗਾ ਤੇ ਰੋਸ਼ਨੀ ਦੇ ਨਾਲ ਹਨੇਰਾ ਦੂਰ ਹੋ ਜਾਣਾ ਹੈ।
ਜਦੋਂ ਹੀ ਮਨੁੱਖ ਕਰ ਦੇਵੇਗਾ ਤੇ ਰੋਸ਼ਨੀ ਦੇ ਨਾਲ ਹਨੇਰਾ ਦੂਰ ਹੋ ਜਾਣਾ ਹੈ।
ਹਨੇਰੇ ਦੇ ਨਾਲ ਜਿਹੜੀ ਸੱਚਾਈ ਹੈ ਉਹ ਮਨੁੱਖ ਨੂੰ ਪਤਾ ਲੱਗ ਜਾਣੀ ਹੈ।
ਹਨੇਰੇ ਦੇ ਨਾਲ ਸੱਚਾਈ ਹੈ ਪਤਾ ਲੱਗ ਜਾਣਾ।
ਸਤਿਗੁਰੂ ਜੀ ਕਹਿਣ ਲੱਗੇ ਹੈ, ਜੀ ਤੂੰ ਆਪਣੇ ਜੀਵਨ ਦੇ ਵਿੱਚ ਗੁਰੂ ਦੇ ਗਿਆਨ ਦਾ ਚਾਨਣ ਕਰ।
ਕਹਿਣ ਲੱਗੇ ਕਿ ਤੂੰ ਆਪਣੇ ਜੀਵਨ ਦੇ ਵਿੱਚ ਗਿਆਨ ਦਾ ਚਾਨਣ ਕਰ।
ਜਦੋਂ ਚਾਨਣ ਹੋ ਗਿਆ, ਹਨੇਰਾ ਆਪੇ ਦੂਰ ਹੋ ਜਾਣਾ ਹੈ।
ਚਾਨਣ ਹੋ ਗਿਆ, ਹਨੇਰਾ ਆਪੇ ਦੂਰ ਹੋ ਜਾਣਾ ਹੈ।
ਹਨੇਰਾ ਦੂਰ ਹੋ ਗਿਆ ਤੇ ਮਨੁੱਖ ਜਿਹੜੀ ਵਸਤੂ ਪਈ ਏ ਉਸ ਦੀ ਅਸਲੀਅਤ ਦਾ ਤੈਨੂੰ ਪਤਾ ਹੋ ਜਾਵੇਗਾ, ਉਸ ਦਾ ਤੈਨੂੰ ਪਤਾ ਲੱਗ ਜਾਵੇਗਾ।
ਹਨੇਰਾ ਦੂਰ ਹੋ ਗਿਆ ਤੇ ਮਨੁੱਖ ਜਿਹੜੀ ਵਸਤੂ ਪਈ ਹੈ ਉਸ ਅਸਲੀਅਤ ਦਾ ਪਤਾ ਹੋ ਜਾਵੇਗਾ, ਪਤਾ ਲੱਗ ਜਾਵੇਗਾ।
ਭਰਮ ਓਨਾ ਚਿਰ ਹੈ ਜਿੰਨਾ ਚਿਰ ਹਨੇਰਾ ਏ।
ਭਰਮ ਓਨਾ ਚਿਰ ਹੈ ਹਨੇਰਾ ਹੈ।
ਜਦੋਂ ਹੀ ਮਨੁੱਖ ਨੇ ਰੋਸ਼ਨੀ ਲਾਈਟ ਕੀਤੀ ਉਸ ਸਥਾਨ ਤੇ ਜਾ ਕੇ, ਤੇ ਉਸ ਰੋਸ਼ਨੀ ਨੇ ਇਹ ਮਨੁੱਖ ਨੂੰ ਇਹ ਗਿਆਨ ਦਿੱਤਾ ਕਿ ਭਾਈ ਇਹ ਰੱਸੀ ਹੈ, ਸੱਪ ਨਹੀਂ, ਇਹ ਤੇਰਾ ਭੁਲੇਖਾ ਸੀ।
ਜਦੋਂ ਹੀ ਲਾਈਟ ਤੇ ਜਾ ਕੇ ਉਸ ਰੋਸ਼ਨੀ ਨੇ ਗਿਆਨ ਦਿੱਤਾ ਕਿ ਭਾਈ ਇਹ ਸੱਪ ਨਹੀਂ, ਇਹ ਤੇਰਾ ਭੁਲੇਖਾ ਸੀ, ਭੁਲੇਖਾ ਤਾਂ ਹਨੇਰਾ ਸੀ।
ਭੁਲੇਖਾ ਤਾਂ ਸੀ ਕਿਉਂਕਿ ਇੱਥੇ ਹਨੇਰਾ ਸੀ। ਜਦੋਂ ਹੀ ਉੱਥੋਂ ਹਨੇਰਾ ਦੂਰ ਕੀਤਾ, ਰੋਸ਼ਨੀ ਕੀਤੀ ਤੇ ਮਨੁੱਖ ਨੂੰ ਪ੍ਰਤੱਖ ਪਤਾ ਲੱਗਿਆ, ਭਾਈ ਇਹ ਅਸਲ ਦੇ ਵਿੱਚ ਰੱਸੀ ਪਈ ਹੋਈ ਹੈ।
ਜਦੋਂ ਹੀ ਹਨੇਰਾ ਕੀਤਾ, ਪਤਾ ਲੱਗ ਗਿਆ ਭਾਈ ਇਹ
ਗੁਰੂ ਦਾ ਗਿਆਨ ਮਨੁੱਖ ਨੂੰ ਜੀਵਨ ਦੀ ਅਸਲੀਅਤ ਦੱਸਦਾ ਹੈ।
ਗੁਰੂ ਦਾ ਗਿਆਨ ਮਨੁੱਖ ਨੂੰ ਜੀਵਨ ਦੀ ਅਸਲੀਅਤ ਦੱਸਦਾ ਹੈ।
ਜਿੱਥੇ ਮਨੁੱਖ ਭਰਮ ਭੁਲੇਖਿਆਂ ਦੇ ਵਿੱਚ ਜੀਵਨ ਬਤੀਤ ਕਰ ਰਿਹਾ ਹੈ, ਉੱਥੇ ਸਾਹਿਬ ਕਹਿਣ ਲੱਗੇ ਹੈ, ਜੀ ਆਪਣੇ ਜੀਵਨ ਦੇ ਵਿੱਚੋਂ ਭਰਮਾਂ ਨੂੰ ਦੂਰ ਕਰ।
ਭਰਮ ਕਰ ਰਿਹਾ ਹੈ। ਸਾਹਿਬ ਕਹਿਣ ਲੱਗੇ ਕਿ ਆਪਣੇ ਭਰਮ ਦੂਰ ਕਰ।
ਆਓ ਪਹਿਲੇ ਬਚਨ ਆਪਾਂ ਸਾਹਿਬਾਂ ਗੁਰੂ ਅਰਜਨ ਪਾਤਸ਼ਾਹ ਜੀ ਦੇ ਮਾਝ ਰਾਗ ਦੇ ਅੰਦਰ ਜੋ ਸੁਭਾਇਮਾਨ ਨੇ ਉਹਨਾਂ ਨੂੰ ਪਹਿਲੇ ਪੜ੍ਹੀਏ।
ਆਓ ਪਹਿਲੇ ਸਾਹਿਬਾਂ ਗੁਰੂ ਅਰਜਨ ਪਾਤਸ਼ਾਹ ਜੀ ਦੇ ਮਾਝ ਰਾਗ
ਸਾਹਿਬ ਕਹਿਣ ਲੱਗੇ, ਭਾਦੁਇ ਭਰਮ ਭੁਲਾਣੀਆਂ।
ਸਾਹਿਬ ਕਹਿਣ ਲੱਗੇ, ਭਾਦੁਇ ਭਰਮ ਭੁਲਾਣੀਆ।
ਦੂਜੇ ਲੱਗਾ ਹੇਤ। ਇਸ ਦੇ ਵਿੱਚ ਦੋ ਸਵਾਲ ਨੇ, ਦੋ ਗੱਲਾਂ ਦਾ ਜ਼ਿਕਰ ਕੀਤਾ ਹੈ। ਇੱਕ ਤੇ ਭਰਮ ਭੁਲੇਖੇ ਦੀ ਗੱਲ ਕੀਤੀ ਹੈ, ਅੱਗੇ ਜਾ ਕੇ ਕਹਿਣ ਲੱਗੇ ਦੂਜੇ ਲੱਗਾ ਹੇਤ। ਇੱਕ ਤੇ ਮਨੁੱਖ ਭਰਮਾਂ ਦੇ ਵਿੱਚ ਜੀਵਨ ਬਤੀਤ ਕਰ ਰਿਹਾ ਹੈ, ਤੇ ਦੂਸਰੀ ਗੱਲ ਇੱਕ ਨੂੰ ਛੱਡ ਕੇ ਤੇ ਕਿਸੇ ਹੋਰ ਦੇ ਨਾਲ ਪ੍ਰੀਤ ਪਾਈਏ। ਫਿਰ ਮਨੁੱਖ ਚਾਹੁੰਦਾ ਮੇਰਾ ਸਤਿਕਾਰ ਹੋਵੇ, ਸੰਸਾਰ ਦੇ ਵਿੱਚ ਮੇਰਾ ਨਾਮ ਹੋਵੇ, ਮੇਰੀ ਰਿਸਪੈਕਟ ਹੋਵੇ। ਸਤਿਗੁਰੂ ਜੀ ਕਹਿਣ ਲੱਗੇ ਕਿ ਹੇ ਜੀਵ, ਜਿੰਨਾ ਚਿਰ ਤੂੰ ਭੁਲੇਖਿਆਂ ਦੇ ਵਿੱਚੋਂ ਨਹੀਂ ਨਿਕਲਦਾ, ਜਿੰਨਾ ਚਿਰ ਇਹ ਤੇਰਾ ਭਰਮ ਟੁੱਟਦਾ ਨਹੀਂ ਤੇ ਤੇਰੀ ਪ੍ਰੀਤ ਇੱਕ ਪਰਮਾਤਮਾ ਦੇ ਨਾਲ ਨਹੀਂ ਪੈਂਦੀ, ਓਨਾ ਚਿਰ ਤੇਰਾ ਜੀਵਨ ਹਨੇਰੇ ਦੇ ਵਿੱਚ ਹੀ ਬਤੀਤ ਹੋਵੇਗਾ। ਸਾਹਿਬ ਕਹਿਣ ਲੱਗੇ ਭਾਦੋਏ। ਭਾਦੋਏ ਦੇ ਜਦੋਂ ਆਪਾਂ ਅਰਥ ਕਰੀਏ ਤੇ ਆਪਾਂ ਸਧਾਰਨ ਉਚਾਰਨ ਦੇ ਵਿੱਚ ਇਸ ਨੂੰ ਕਹਿੰਦੇ ਹਾਂ ਭਾਦੋਂ ਦਾ ਮਹੀਨਾ, ਪਰ ਗੁਰਬਾਣੀ ਦੇ ਵਿੱਚ ਇਸ ਦਾ ਜਿਹੜਾ ਅੱਖਰੀ ਉਚਾਰਨ ਹੈ, ਸ਼ਬਦੀ ਉਚਾਰਨ ਹੈ, ਭਾਦੋਏ, ਭੱਬੇ ਕੰਨਾ, ਦੱਦੇ ਨੂੰ ਔਂਕੜ ਤੇ ਈੜੀ ਨੂੰ ਸਿਹਾਰੀ। ਤੇ ਜਦੋਂ ਆਪਾਂ ਪੰਜਾਬੀ ਦੇ ਵਿੱਚ ਪੜ੍ਹਦੇ ਹਾਂ, ਭੱਬੇ ਕੰਨਾ ਦੱਦੇ ਹੋੜਾ ਕਹਿ ਕੇ ਸਿੱਧਾ ਭਾਦਰੋਂ ਕਹਿ ਦਿੰਦੇ ਹਾਂ। ਸਾਹਿਬ ਜੀ ਕਹਿਣ ਲੱਗੇ ਭਾਦੋਏ ਦਾ ਭਾਵ ਹੈ ਦੋ ਭਾਵ ਦੇ ਮਨੁੱਖ ਵਿੱਚ ਜੀਵਨ ਬਤੀਤ ਕਰ ਰਿਹਾ। ਮਨੁੱਖ ਕਹਿੰਦਾ ਇਹ ਵੀ ਠੀਕ ਹੈ, ਪਰ ਜਿਹੜੀ ਗੁਰਬਾਣੀ ਲਿਖੀ ਹੈ ਇਹ ਵੀ ਸੱਚ ਹੈ। ਜਦੋਂ ਮਨੁੱਖ ਨੂੰ ਵਹਿਮਾਂ ਭਰਮਾਂ ਦੇ ਵਿੱਚੋਂ ਨਿਕਲ ਕੇ ਤੇ ਇੱਕ ਪਰਮਾਤਮਾ ਦੇ ਨਾਮ ਦੇ ਨਾਲ ਜੁੜਨ ਦੀ ਗੱਲ ਆਉਂਦੀ ਹੈ, ਜਦੋਂ ਗੁਰੂ ਦਾ ਪਿਆਰਾ ਕੋਈ ਗੁਰੂ ਦੀ ਗੱਲ ਕਰਦਾ ਹੈ ਤੇ ਮਨੁੱਖ ਸੋਚਣ ਵਾਲਾ ਕਹਿੰਦਾ ਹੈ ਠੀਕ ਹੈ, ਗੁਰਬਾਣੀ ਕਹਿੰਦੀ ਹੈ ਕਿ ਇੱਕ ਪਰਮਾਤਮਾ, ਕੋਈ ਦੂਸਰਾ ਨਹੀਂ। ਪਰ ਮਨੁੱਖ ਸੋਚਦਾ ਇੰਨੇ ਵਿਦਵਾਨ ਨੇ, ਇੰਨੇ ਪੰਡਤ ਨੇ, ਇੰਨੇ ਜੋਤਸ਼ੀ ਨੇ, ਮੈਨੂੰ ਇੰਨੇ ਸਾਲ ਹੋ ਗਿਆ ਇਹ ਕਰਮ ਕਾਂਡ ਕਰਦਿਆਂ ਨੂੰ, ਇਹ ਝੂਠ ਥੋੜਾ ਨੇ, ਸਾਡੇ ਬਜ਼ੁਰਗਾਂ ਨੇ ਸਾਨੂੰ ਗਲਤ ਥੋੜਾ ਦੱਸਿਆ। ਇਸ ਨੂੰ ਕਹਿੰਦੇ ਨੇ ਡਬਲ ਮਾਈਂਡ, ਦੋ ਭਾਵ। ਗੁਰਬਾਣੀ ਕਹਿੰਦੀ ਹੈ ਇਹ ਵੀ ਠੀਕ ਹੈ, ਮੰਨ ਲਿਆ ਕਿ ਇਹ ਤੇ ਸੱਚ ਹੈ, ਪਰ ਜੋ ਮੈਂ ਕਰ ਰਿਹਾ ਇਹ ਗਲਤ ਥੋੜਾ ਹੈ, ਮੈਂ ਵੀ ਤੇ ਠੀਕ ਕਰ ਰਿਹਾ। ਭਾਵ ਇਹ ਵੀ ਗੱਲ ਨੂੰ ਝੁਠਲਾਉਣਾ ਨਹੀਂ ਕਿ ਗੁਰਬਾਣੀ ਦੇ ਵਿੱਚ ਗਲਤ ਲਿਖਿਆ ਹੈ ਤੇ ਜੋ ਮੈਂ ਕਰ ਰਿਹਾ ਮੈਂ ਵੀ ਠੀਕ ਕਰ ਰਿਹਾ, ਭਾਵੇਂ ਗਲਤ ਹੈ। ਭਾਵ ਜੋ ਮਨੁੱਖ ਕਰ ਰਿਹਾ ਹੈ ਉਸ ਨੂੰ ਛੱਡਣ ਨੂੰ ਮਨੁੱਖ ਤਿਆਰ ਨਹੀਂ ਹੁੰਦਾ। ਗੁਰਬਾਣੀ ਦੇ ਵਿੱਚ ਸੱਚ ਲਿਖਿਆ ਹੈ, ਭਾਈ ਸਾਹਿਬ ਜੀ ਤੁਸੀਂ ਸੱਚ ਕਹਿੰਦੇ ਜੀ, ਪਰ ਮੈਂ ਜੋ ਕਰ ਰਿਹਾ ਗਲਤ ਥੋੜਾ, ਇਹ ਵੀ ਤੇ ਸੱਚ ਹੀ ਹੈ। ਸਾਡੇ ਬਜ਼ੁਰਗਾਂ ਨੂੰ ਇੰਨਾ ਲੰਮਾ ਸਮਾਂ ਹੋ ਗਿਆ ਇਹ ਕਰਮ ਕਾਂਡ ਕਰਦਿਆਂ ਨੂੰ, ਅਸੀਂ ਛੱਡ ਕਿਵੇਂ ਦਈਏ? ਅਸੀਂ ਵਰਤ ਰੱਖਦੇ ਹਾਂ, ਅਸੀਂ ਜਠੇਰਿਆਂ ਦੀ ਪੂਜਾ ਕਰਦੇ ਹਾਂ, ਅਸੀਂ ਮੂਰਤੀ ਦੀ ਪੂਜਾ ਕਰਦੇ ਹਾਂ, ਸਾਨੂੰ ਇੰਨਾ ਲੰਮਾ ਸਮਾਂ ਹੋ ਗਿਆ ਜੋਤ ਜਗਾਉਂਦਿਆਂ ਨੂੰ, ਇੰਨਾ ਲੰਮਾ ਸਮਾਂ ਹੋ ਗਿਆ ਤੀਰਥਾਂ ਤੇ ਜਾਂਦਿਆਂ ਨੂੰ, ਅਸੀਂ ਇਹ ਕੰਮ ਕਿਵੇਂ ਛੱਡ ਦਈਏ? ਸਤਿਗੁਰੂ ਜੀ ਕਹਿਣ ਲੱਗੇ, ਸੱਜਣਾ, ਇਹ ਕਰਮ ਤੇ ਤੂੰ ਕਰ ਰਿਹਾ ਹੈ, ਪਰ ਇਸ ਦਾ ਤੈਨੂੰ ਲਾਭ ਕੋਈ ਨਹੀਂ। ਸਤਿਗੁਰੂ ਜੀ, ਮੈਂ ਤੇ ਨਿਤਾ ਪ੍ਰਤੀ ਇਹ ਕਰਮ ਕਰ ਰਿਹਾ ਹਾਂ। ਸਾਹਿਬ ਕਹਿਣ ਲੱਗੇ, ਇਹ ਅਸਲ ਦੇ ਵਿੱਚ ਤੂੰ ਬੱਧਾ ਚੱਟੇ ਜੋ ਕਰੈ, ਨਾ ਗੁਣ ਨਾ ਉਪਕਾਰ। ਇਹ ਬੱਧਾ ਰੁੱਧਾ ਤੂੰ ਕੰਮ ਤੇ ਜ਼ਰੂਰ ਕਰ ਰਿਹਾ ਹੈ, ਪਰ ਇਸ ਦਾ ਅਸਲ ਦੇ ਵਿੱਚ ਤੈਨੂੰ ਕੋਈ ਲਾਭ ਨਹੀਂ। ਕਿਉਂ ਲਾਭ ਨਹੀਂ? ਕਿਉਂਕਿ ਇਹ ਅਸਲ ਦੇ ਵਿੱਚ ਤੇਰੇ ਮਨ ਦੇ ਵਿੱਚ ਇੱਕ ਭਰਮ ਹੈ ਕਿ ਇਹ ਕਰਮ ਮੈਂ ਨਾ ਕੀਤਾ ਮੇਰਾ ਨੁਕਸਾਨ ਨਾ ਹੋ ਜਾਵੇ। ਸਤਿਗੁਰੂ ਜੀ ਕਹਿਣ ਲੱਗੇ, ਸੱਜਣਾ, ਤੂੰ ਨਿਤਾ ਪ੍ਰਤੀ ਗੁਰੂ ਦੇ ਨਾਲ ਸਾਂਝ ਬਣਾ, ਤੇਰੇ ਕੋਲ ਸਮਾਂ ਥੋੜਾ ਹੈ ਤੇ ਥੋੜਾ ਸਮਾਂ ਗੁਰਬਾਣੀ ਨੂੰ ਪੜ੍ਹ ਕੇ ਸਮਝ ਕੇ ਆਪਣੇ ਜੀਵਨ ਦੇ ਵਿੱਚ ਵਸਾ। ਪਰ ਮੇਰੇ ਵਰਗਾ ਕਹਿੰਦਾ ਨਹੀਂ, ਪਰਮਾਤਮਾ ਵੀ ਇੱਕ ਹੀ, ਪਰ ਕੋਈ ਦੂਸਰਾ ਹੋਰ ਹੈ ਜਿਹੜਾ ਮਨੁੱਖ ਨੂੰ ਜੀਵਨ ਦਿੰਦਾ ਹੈ, ਜਿਹੜਾ ਭੋਜਨ ਦਿੰਦਾ ਹੈ, ਜਿਹੜਾ ਮਨੁੱਖ ਦੀ ਸੰਭਾਲ ਕਰਦਾ ਹੈ। ਪਰ ਸਤਿਗੁਰੂ ਜੀ ਕਹਿਣਗੇ, ਨਹੀਂ ਸੱਜਣਾ, ਕੇਵਲ ਤੇ ਕੇਵਲ ਇੱਕ ਪਰਮਾਤਮਾ ਹੈ ਜਿਹੜਾ ਰਹਿਮਤਾਂ ਤੇ ਬਖਸ਼ਿਸ਼ਾਂ ਕਰਨ ਵਾਲਾ ਹੈ। ਇਹ ਸੱਜਣਾ, ਤੂੰ ਉਸ ਦਾਤੇ ਦੇ ਨਾਲ ਸਮਝ ਬਣਾ। ਭਾਦੋਈ ਭਾਵ ਡਬਲ ਮਾਈਂਡ। ਆਪਾਂ ਅਕਸਰ ਦੇਖਦੇ ਹਾਂ ਕਿ ਮਨੁੱਖ ਮੋਟਰਸਾਈਕਲ ਚਲਾ ਰਿਹਾ ਹੋਵੇ, ਹੁਣ ਮਨੁੱਖ ਮੋਟਰਸਾਈਕਲ ਕੋਈ ਵਹੀਕਲ ਚਲਾ ਰਿਹਾ, ਉਸ ਨੂੰ ਫੋਨ ਆਇਆ, ਉਸ ਮਨੁੱਖ ਨੇ ਆਪਣੀ ਜੇਬ ਦੇ ਵਿੱਚੋਂ ਫੋਨ ਕੱਢ ਕੇ ਤੇ ਕੰਨ ਦੇ ਨਾਲ ਲਾ ਲਿਆ, ਆਪਣੇ ਸਿਰ ਨੂੰ ਥੋੜਾ ਹੇਠਾਂ ਕੀਤਾ ਤੇ ਨਾਲ ਮੋਟਰਸਾਈਕਲ ਚਲਾ ਰਿਹਾ। ਹੁਣ ਮੋਟਰਸਾਈਕਲ ਵੀ ਤੇਜ਼ ਏ, ਅੱਗੇ ਇੱਕ ਕੋਈ ਵਹੀਕਲ ਜਾ ਰਿਹਾ ਹੈ। ਇਸ ਮਨੁੱਖ ਨੇ ਉਸ ਨੂੰ ਓਵਰਟੇਕ ਕਰਨਾ ਚਾਹਿਆ ਕਿ ਮੈਂ ਇਸ ਨੂੰ ਪਿੱਛੇ ਛੱਡ ਕੇ ਤੇ ਅੱਗੇ ਲੰਘ ਜਾਵਾਂ। ਸੁਭਾਵਿਕ ਹੈ ਕਿ ਮਨੁੱਖ ਨੇ ਇੱਕ ਗੱਡੀ ਨੂੰ ਪਿੱਛੇ ਛੱਡਣਾ ਹੈ ਤੇ ਉਸ ਤੋਂ ਵੱਧ ਸਪੀਡ ਕਰੇਗਾ ਤਾਂ ਉਸ ਤੋਂ ਅੱਗੇ ਨਿਕਲ ਸਕਦਾ ਹੈ। ਮਨੁੱਖ ਨੇ ਮੋਟਰਸਾਈਕਲ ਦੀ ਰੇਸ ਕੀਤੀ, ਅੱਗੇ ਲੰਘਣ ਲੱਗਾ, ਇੱਕ ਧਿਆਨ ਉਸਦਾ ਫੋਨ ਦੇ ਵਿੱਚ ਗੱਲਾਂ ਕਰਨ ਦੇ ਵਿੱਚ, ਤੇ ਇੱਕ ਪਾਸੇ ਉਹ ਆਪਣੇ ਮਨ ਦੇ ਵਿੱਚ ਇਹ ਵਿਚਾਰ ਕਰ ਰਿਹਾ ਕਿ ਮੈਂ ਇਸ ਗੱਡੀ ਤੋਂ ਅੱਗੇ ਲੰਘਣਾ। ਮਨੁੱਖ ਨੇ ਰੇਸ ਕੀਤੀ ਅੱਗੇ ਲੰਘਣ ਦੇ ਲਈ, ਉਧਰੋਂ ਹੁਣ ਦੂਸਰੇ ਪਾਸੋਂ ਵੀ ਤੇ ਗੱਡੀ ਆ ਰਹੀ ਹੈ, ਉਹ ਵੀ ਗੱਡੀ ਬਹੁਤ ਤੇਜ਼ ਹੈ। ਹੁਣ ਗੱਡੀ ਉਧਰ ਵੀ ਤੇਜ਼ ਆ ਰਹੀ ਹੈ, ਇਧਰੋਂ ਜਾ ਰਹੀ ਉਹ ਵੀ ਗੱਡੀ ਤੇਜ਼ ਹੈ, ਆਪ ਹੀ ਉਸ ਤੋਂ ਵੱਧ ਸਪੀਡ ਤੇ ਹੋ ਕੇ ਉਸ ਨੂੰ ਓਵਰਟੇਕ ਕਰਨ ਲੱਗਾ, ਉਹ ਐਕਸੀਡੈਂਟ ਹੋ ਗਿਆ। ਹੁਣ 1-2 ਸੈਕਿੰਡ ਦਾ ਸਿਰਫ ਸਮਾਂ ਲੱਗਦਾ ਹੈ। ਜੇ ਮਨੁੱਖ ਦਾ ਮਾਈਂਡ ਫ੍ਰੀ ਹੁੰਦਾ, ਫੋਨ ਤੇ ਗੱਲ ਨਾ ਕਰਦਾ, ਜਾਂ ਤੇ ਉਸਨੇ ਮੋਟਰਸਾਈਕਲ ਰੇਸ ਦੇ ਕੇ ਲੰਘਾ ਦੇਣਾ ਸੀ, ਤੇ ਜਾਂ ਸਲੋ ਕਰਕੇ ਥੋੜ੍ਹੀ ਬ੍ਰੇਕ ਲਾ ਕੇ ਥੋੜ੍ਹਾ ਹੌਲੀ ਕਰ ਲੈਣਾ ਸੀ, ਓਨਾ ਚਿਰ ਨੂੰ ਉਹ ਗੱਡੀ ਲੰਘ ਜਾਣੀ ਸੀ ਤੇ ਬਾਅਦ ਵਿੱਚ ਲੰਘ ਜਾਂਦਾ। ਪਰ ਡਬਲ ਮਾਈਂਡ ਹੋਣ ਕਰਕੇ ਇੱਕ ਪਾਸੇ ਉਸ ਦਾ ਧਿਆਨ ਫੋਨ ਦੇ ਵਿੱਚ, ਗੱਲਾਂ ਦੇ ਵਿੱਚ ਪਲਚਿਆ ਹੋਇਆ, ਦੂਸਰੇ ਪਾਸੇ ਉਹ ਆਪਣੇ ਮਨ ਨੂੰ ਕਮਾਂਡ ਦੇ ਰਿਹਾ ਦਿਮਾਗ ਨੂੰ ਕਿ ਮੋਟਰਸਾਈਕਲ ਮੈਂ ਅੱਗੇ ਕੱਢ ਲਵਾਂ। ਇਹਨੂੰ ਡਬਲ ਮਾਈਂਡ ਕਹਿੰਦੇ ਨੇ। ਮਨੁੱਖ ਅਕਸਰ ਹੀ ਦੁਬਿਧਾ ਦੇ ਵਿੱਚ ਜੀਵਨ ਬਤੀਤ ਕਰਦਾ, ਭਾਵ ਭਰਮ ਦੇ ਵਿੱਚ ਜੀਵਨ ਬਤੀਤ ਕਰਦਾ ਹੈ। ਜਿਸ ਦਿਨ ਹੀ ਮਨੁੱਖ ਨੇ ਗੁਰਬਾਣੀ ਨੂੰ ਖੁਦ ਪੜ੍ਹ ਕੇ ਤੇ ਸਮਝ ਲਿਆ, ਮਨੁੱਖ ਦੇ ਜੀਵਨ ਦਾ ਇਹ ਭਰਮ ਭੁਲੇਖਾ ਦੂਰ ਹੋ ਜਾਵੇਗਾ, ਕਿਉਂਕਿ ਗੁਰਬਾਣੀ ਨੇ ਜੀਵਨ ਦੇ ਵਿੱਚ ਰੋਸ਼ਨੀ ਕਰ ਦੇਣੀ ਹੈ, ਚਾਨਣ ਕਰ ਦੇਣਾ ਹੈ। ਤੇ ਜਿਸ ਦਿਨ ਚਾਨਣ ਹੋ ਗਿਆ, ਉਸ ਦਿਨ ਅਸਲੀਅਤ ਸਾਹਮਣੇ ਆ ਜਾਣੀ ਹੈ, ਭਾਈ ਇਹ ਰੱਸੀ ਇਹ ਸੱਪ ਨਹੀਂ। ਪਰ ਆਪਾਂ ਇਹ ਜੀਵਨ ਦੇ ਵਿੱਚ ਸਭ ਕੁਝ ਸੱਚ ਮੰਨ ਕੇ ਬੈਠੇ ਹਾਂ। ਹਜ਼ੂਰ ਕਹਿਣ ਲੱਗੇ, ਜੀ ਇਹ ਭੁਲੇਖੇ ਨੂੰ ਆਪਣੇ ਜੀਵਨ ਦੇ ਵਿੱਚੋਂ ਦੂਰ ਕਰ। ਖਲੀਲ ਜਬਰਾਨ ਇੱਕ ਬੜਾ ਵਿਦਵਾਨ ਹੋਇਆ, ਉਸਨੇ ਭਰਮ ਦੀ ਗੱਲ ਕਰਦਿਆਂ ਹੋਇਆਂ ਮਨੁੱਖ ਦਾ ਭੁਲੇਖਾ ਬੜਾ ਦੂਰ ਕੀਤਾ। ਮਨੁੱਖ ਕਹਿੰਦਾ ਕਿ ਜੇ ਮੈਂ ਨਾ ਹੋਇਆ ਤੇ ਮੇਰਾ ਪਰਿਵਾਰ ਭੁੱਖਾ ਮਰ ਜਾਵੇਗਾ, ਖਤਮ ਹੋ ਜਾਵੇਗਾ। ਆਪਾਂ ਅਕਸਰ ਕਈ ਵਾਰੀ ਇਹ ਗੱਲ ਪਰਿਵਾਰ ਦੇ ਵਿੱਚ ਕਹਿੰਦੇ ਹਾਂ, ਭਲਿਓ ਇਸ ਤਰ੍ਹਾਂ ਕੁਝ ਵੀ ਸੰਸਾਰ ਦੇ ਵਿੱਚ ਨਹੀਂ ਹੋਣ ਲੱਗਾ। ਮੇਰੇ ਵਰਗੇ ਅਨੇਕਾਂ ਮਨੁੱਖ ਸੰਸਾਰ ਦੇ ਵਿੱਚ ਆਏ ਤੇ ਚਲੇ ਗਏ, ਸੰਸਾਰ ਉਸੇ ਤਰ੍ਹਾਂ ਹੀ ਜੀਂਦਾ ਹੈ। ਜਿਹੜੇ ਕਹਿੰਦੇ ਸੀ ਮੇਰੇ ਤੋਂ ਬਿਨਾਂ ਪੱਤਾ ਨਹੀਂ ਹਿੱਲ ਸਕਦਾ, ਉਹ ਵੀ ਸੰਸਾਰ ਦੇ ਵਿੱਚੋਂ ਖਾਕ ਬਣ ਗਏ। ਉਹ ਵਿਦਵਾਨ ਲਿਖਣਾ ਕਰਦਾ, ਕਹਿੰਦੇ ਇੱਕ ਬਿੱਲੀ ਨੂੰ ਭੁੱਖ ਲੱਗੀ ਤੇ ਸੂਰਜ ਚੜ੍ਹਿਆ ਸੀ। ਹੁਣ ਜਦੋਂ ਦਿਨ ਚੜ੍ਹਦਾ, ਸੂਰਜ ਚੜ੍ਹਦਾ ਤੇ ਸੁਭਾਵਿਕ ਹੈ ਜਿਹੜੀ ਰੋਸ਼ਨੀ ਮਨੁੱਖ ਦੇ ਉੱਪਰ ਪੈਂਦੀ ਹੈ ਜਾਂ ਕਿਸੇ ਜਾਨਵਰ ਤੇ, ਉਸ ਦਾ ਜਿਹੜਾ ਸਰੂਪ ਦਾ ਆਕਾਰ ਡਬਲ ਹੋ ਜਾਂਦਾ, ਬਹੁਤ ਵੱਡਾ ਦਿਖਾਈ ਦਿੰਦਾ ਹੈ। ਜਦੋਂ ਸੂਰਜ ਛਿਪਦਾ ਉਦੋਂ ਵੀ ਮਨੁੱਖ ਦਾ ਜਾਂ ਕਿਸੇ ਜੀਵ ਦਾ ਆਕਾਰ ਬਹੁਤ ਵੱਡਾ ਦਿਖਾਈ ਦਿੰਦਾ ਹੈ। ਹੁਣ ਬਿੱਲੀ ਦੇ ਮਨ ਦੇ ਵਿੱਚ ਇਹ ਭੁਲੇਖਾ ਪੈ ਗਿਆ ਕਿ ਮੈਂ ਤੇ ਵੱਡੀ ਬਹੁਤ ਹਾਂ, ਮੈਨੂੰ ਆਪਣੀ ਭੁੱਖ ਮਿਟਾਉਣ ਦੇ ਲਈ ਕਿਸੇ ਹਾਥੀ ਦਾ, ਕਿਸੇ ਵੱਡੇ ਜਾਨਵਰ ਦਾ ਸ਼ਿਕਾਰ ਕਰਨਾ ਪਵੇਗਾ। ਕਿਉਂਕਿ ਜਦੋਂ ਉਸਨੇ ਆਪਣਾ ਸਰੂਪ ਵੇਖਿਆ, ਬਿੱਲੀ ਨੇ ਝਾਤੀ ਮਾਰੀ, ਮੈਂ ਤੇ ਵੱਡੀ ਬਹੁਤ ਹਾਂ, ਨਿੱਕੀ ਚੀਜ਼ ਨਾਲ ਮੇਰੀ ਗੱਲ ਨਹੀਂ ਬਣਨੀ। ਹੁਣ ਭੁੱਖ ਲੱਗੀ ਸੀ, ਸ਼ਿਕਾਰ ਲੱਭਣ ਲਈ ਤੁਰ ਪਈ ਜੰਗਲ ਦੇ ਵਿੱਚ, ਬੜੀ ਭਟਕਦੀ ਏ, ਸ਼ਿਕਾਰ ਨਹੀਂ ਲੱਭਦਾ। ਸਮਾਂ ਬਤੀਤ ਹੁੰਦਾ ਗਿਆ, ਸੂਰਜ ਸਿਖਰ ਤੇ ਆ ਗਿਆ। ਸਿਖਰ ਤੇ ਆ ਗਿਆ ਜਦੋਂ ਤੇ ਬਿੱਲੀ ਨੂੰ ਸ਼ਿਕਾਰ ਵੀ ਨਹੀਂ ਲੱਭਾ। ਇਸ ਦਾ ਹਾਲੋਂ ਬੇਹਾਲ ਹੋਈ ਹੁੰਦੀ ਏ ਤੇ ਇਸ ਦਾ ਧਿਆਨ ਆਪਣੇ ਪਰਛਾਵੇਂ ਵੱਲ, ਆਪਣੇ ਵੱਲ ਦੇਖਦਾ, ਵੇਖਦੀ ਏ ਕਿ ਜਿੰਨਾ ਕੁ ਮੇਰਾ ਸਰੀਰ, ਮੈਂ ਤੇ ਇਹ ਤੋਂ ਵੀ ਨਿੱਕੀ ਹਾਂ, ਕਿਉਂਕਿ ਜਦੋਂ ਸਿਖਰ ਤੇ ਪਰਛਾਵਾਂ ਹੋ ਤੇ ਮਨੁੱਖ ਦਾ ਪਰਛਾਵਾਂ ਵੀ ਬਹੁਤ ਨਿੱਕਾ ਹੋ ਜਾਂਦਾ।
ਹੁਣ ਜਦੋਂ ਇਸ ਨੇ ਆਪਣੇ ਵੱਲ ਵੇਖਿਆ ਤਾਂ ਮਨ ਦੇ ਵਿੱਚ ਸੋਚਦੀ, ਮੈਂ ਤੇ ਚੂਹੇ ਦੇ ਨਾਲ ਹੀ ਰੱਜ ਜਾਣਾ, ਮੈਂ ਤੇ ਆ ਵੀ ਭਟਕਦਾ ਹੀ ਗਿਆ ਸੇਲ ਤੇ। ਭਾਵ ਉਹ ਭੁਲੇਖੇ ਦੇ ਵਿੱਚ ਜੀਵਨ ਬਤੀਤ ਕਰ ਰਹੀ ਸੀ। ਇਸੇ ਤਰ੍ਹਾਂ ਭੁਲੇਖਾ ਕਿ ਮੈਂ ਨਾ ਹੋਇਆ ਤੇ ਪਤਾ ਨਹੀਂ ਕੀ ਹੋ ਜਾਣਾ, ਕੁਝ ਵੀ ਨਹੀਂ ਹੋਣਾ। ਸੰਸਾਰ ਇਸੇ ਤਰ੍ਹਾਂ ਚੱਲਦਾ ਤੇ ਇਸੇ ਤਰ੍ਹਾਂ ਹੀ ਚੱਲਦਾ ਰਹੇਗਾ। ਪਰ ਹਜ਼ੂਰ ਕਹਿਣ ਲੱਗੇ, ਹੇ ਸੱਜਣਾ, ਜਿੰਨੇ ਚਿਰ ਜੀਵਨ ਦੇ ਵਿੱਚ ਭੁਲੇਖਾ ਦੂਰ ਨਹੀਂ ਹੁੰਦਾ, ਭਰਮ ਦੂਰ ਨਹੀਂ ਹੁੰਦਾ, ਓਨਾ ਚਿਰ ਤੂੰ ਦੂਸਰੇ ਦੇ ਨਾਲ ਹੀ ਪਿਆਰ ਪਾ ਕੇ ਰਵੇਂਗਾ, ਭਾਵ ਦੂਸਰੇ ਦੇ ਨਾਲ ਹੀ ਜੁੜਿਆ ਰਵੇਂਗਾ। ਉਹ ਭਾਵੇਂ ਮਨੁੱਖ ਹੀ ਹੋਵੇ, ਭਾਵੇਂ ਮੜ੍ਹੀ ਹੋਵੇ, ਤੇ ਭਾਵੇਂ ਕੋਈ ਰੁੱਖ ਹੋਵੇ, ਤੇ ਭਾਵੇਂ ਕੋਈ ਫੋਟੋ ਹੋਵੇ। ਸਾਨੂੰ ਸਾਹਿਬਾਂ ਨੇ ਇੱਕ ਪਰਮਾਤਮਾ ਦੇ ਨਾਲ ਜੋੜਿਆ ਹੋਇਆ। ਜਿੰਨਾ ਚਿਰ ਆਪਾਂ ਇੱਕ ਦੇ ਨਾਲ ਨਹੀਂ ਜੁੜਦੇ, ਓਨਾ ਚਿਰ ਦੂਜੇ ਲੱਗਾ ਹੇਤ। ਇਹ ਬਚਨ ਸਾਡੇ ਸਭ ਤੇ ਢੁਕਵੇਂ। ਭਾਦੁਇ ਭਰਮ, ਡਬਲ ਮਾਈਂਡ ਤੇ ਆਪਾਂ ਹੈ ਹੀ ਹਾਂ ਵੀ ਗੁਰੂ ਸਾਹਿਬ ਵੀ ਸੱਚ ਨੇ, ਆਪਾਂ ਵੀ ਜੋ ਕਰਦੇ ਉਹ ਸੱਚ ਹੈ। ਇਸੇ ਕਰਕੇ ਆਪਾਂ ਕਰਮ ਕਾਂਡ ਨਹੀਂ ਛੱਡਦੇ। ਉਹ ਕਰਮ ਕਾਂਡ ਲਗਾਤਾਰ ਸਾਡੇ ਜੀਵਨ ਦੇ ਵਿੱਚ ਚੱਲਦੇ ਰਹਿੰਦੇ ਨੇ, ਕਿਉਂਕਿ ਆਪਾਂ ਦੁਬਿਧਾ ਦੇ ਵਿੱਚ, ਭਰਮ ਦੇ ਵਿੱਚ ਜੀਵਨ ਬਤੀਤ ਕਰ ਰਹੇ ਹਾਂ। ਜੇ ਭਰਮ ਮਿਟਿਆ ਹੁੰਦਾ ਤੇ ਫਿਰ ਸਾਡੇ ਜੀਵਨ ਦੇ ਵਿੱਚ ਕੇਵਲ ਤੇ ਕੇਵਲ ਜੋ ਗੁਰਬਾਣੀ ਮਨੁੱਖ ਨੂੰ ਬਣਾਉਣਾ ਚਾਹੁੰਦੀ ਹੈ, ਜੋ ਉਪਦੇਸ਼ ਕਰਦੀ, ਉਹ ਉਪਦੇਸ਼ ਸਾਡੇ ਜੀਵਨ ਦੇ ਵਿੱਚ ਹੋਣਾ ਸੀ। ਪਰ ਆਪਾਂ ਗੁਰੂ ਦੇ ਬਚਨਾਂ ਨੂੰ ਸੁਣਿਆ ਜ਼ਰੂਰ, ਪਰ ਮੰਨਿਆ ਬਿਲਕੁਲ ਨਹੀਂ। ਸਾਹਿਬ ਕਹਿਣ ਲੱਗੇ, ਭਾਦੁਇ ਭਰਮ, ਡਬਲ ਮਾਈਂਡ ਤੇ ਭੁਲੇਖੇ ਦੇ ਵਿੱਚ ਮਨੁੱਖ ਜੀਵਨ ਬਤੀਤ ਕਰ ਰਿਹਾ ਹੈ। ਭਾਦੁਇ ਭਰਮ ਭੁਲਾਣੀਆਂ, ਜੀਵ ਰੂਪੀ ਇਸਤਰੀਆਂ ਭਰਮਾਂ ਦੇ ਵਿੱਚ ਜੀਵਨ ਬਤੀਤ ਕਰ ਰਹੀਆਂ ਨੇ। ਤੇ ਅੱਗੇ ਸਾਹਿਬ ਕਹਿਣ ਲੱਗੇ, ਦੂਜੇ ਲੱਗਾ ਹੇਤ, ਮਨੁੱਖ ਦਾ ਦੂਸਰੇ ਦੇ ਨਾਲ ਪ੍ਰੀਤ ਹੈ। ਹੁਣ ਜੇ ਦੇਖੋ, ਜੇ ਅਸਲੀਅਤ ਬਿੱਲੀ ਨੂੰ ਪਤਾ ਹੁੰਦੀ ਕਿ ਮੇਰਾ ਭੋਜਨ ਕੇਵਲ ਤੇ ਕੇਵਲ ਇੰਨਾ ਕੁ, ਉਹ ਬਿੱਲੀ ਨੂੰ ਭਟਕਣ ਦੀ ਲੋੜ ਨਹੀਂ ਸੀ, ਕਿਉਂਕਿ ਉਸਨੇ ਓਨਾ ਕੁ ਭੋਜਨ ਖਾ ਕੇ ਰੱਜ ਜਾਣਾ ਸੀ। ਪਰ ਜਦੋਂ ਗਿਆਨ ਦਾ ਸੂਰਜ ਸਿਖਰ ਤੇ ਆਇਆ, ਉਸਨੇ ਰੋਸ਼ਨੀ ਕੀਤੀ ਤੇ ਮਨੁੱਖ ਨੂੰ ਅਸਲੀਅਤ ਦਿਖਾ ਦਿੱਤੀ, ਭਾਈ ਤੇਰੀ ਪਾਇਆ ਕੇਵਲ ਤੇ ਕੇਵਲ ਇੰਨੀ ਕੁ ਹੈ, ਤੂੰ ਇਸ ਤੋਂ ਵੱਧ ਕੋਈ ਨਹੀਂ। ਪਰ ਸਾਹਿਬ ਕਹਿਣ ਲੱਗੇ, ਇਹ ਸਭ ਕੁਝ ਤਾਂ ਹੋਵੇਗਾ ਜੇ ਇੱਕ ਦੇ ਨਾਲ ਪ੍ਰੀਤ ਹੋਵੇਗੀ, ਜੇ ਇੱਕ ਦੀ ਸੋਝੀ ਹੋਈ ਤੇ ਇੱਕ ਦੇ ਨਾਲ ਗਿਆਨ ਦੇ ਨਾਲ ਸਾਂਝ ਬਣਾ ਕੇ ਗੁਰੂ ਦੇ ਉਪਦੇਸ਼ ਨੂੰ ਜੀਵਨ ਵਿੱਚ ਲਿਆਂਦਾ ਹੋਇਆ। ਪਰ ਅਸੀਂ ਇੱਕ ਦਾ ਦਰ ਛੰਡਿਆ ਹੋਇਆ ਹੈ। ਸਾਨੂੰ ਵੇਖਣ ਨੂੰ ਇਸ ਤਰ੍ਹਾਂ ਲੱਗਦਾ ਕਿ ਆਪਾਂ ਇੱਕ ਦੇ ਨਾਲ ਜੁੜੇ ਹਾਂ, ਕਈ ਵਾਰੀ ਨਾ ਤੁਸੀਂ ਵੇਖੋ ਅੰਬ ਦਾ ਪੇੜ ਦੇਖੋ ਕਿਤੇ, ਕਈ ਵਾਰੀ ਜਦੋਂ ਬਾਜ਼ਾਰ ਦੇ ਵਿੱਚ ਅੰਬ ਵਿਕਣ ਲਈ ਆਉਂਦੇ ਆ ਨਾ, ਕਈ ਅੰਬ ਦਾਗੀ ਹੁੰਦੇ ਨੇ, ਭਾਵ ਇੱਕ ਪਾਸੇ ਤੋਂ ਸੁੱਕੇ ਹੁੰਦੇ ਨੇ। ਕਿਸੇ ਵਿਦਵਾਨ ਨੇ ਉਸ ਨੂੰ ਪੁੱਛਿਆ ਵੀ ਭਾਈ ਇਹ ਸੁੱਕੇ ਕਿਉਂ ਨੇ? ਤੇ ਉਸ ਨੇ ਕਿਹਾ ਕਿ ਜਿਹੜਾ ਬਾਗ ਦਾ ਮਾਲਕ ਉਸ ਨੂੰ ਇਸ ਦੇ ਬਾਰੇ ਬਹੁਤਾ ਗਿਆਨ ਹੈ, ਤੁਸੀਂ ਉਸ ਦੇ ਕੋਲ ਜਾ ਕੇ ਇਸ ਦਾ ਬਾਰੇ ਸਮਝ ਸਕਦੇ ਸੀ। ਉਸ ਬਾਗ ਦੇ ਮਾਲਕ ਕੋਲ ਜਾਂਦਾ ਹੈ, ਉੱਥੋਂ ਜਿਹੜਾ ਮਾਲੀ ਸੀ ਉਹ ਉਸ ਨੂੰ ਸਮਝਾਉਂਦਾ, ਭਾਈ ਇਹ ਅੰਬ ਅਸਲ ਦੇ ਵਿੱਚ ਲੱਗਾ ਤੇ ਪੇੜ ਦੇ ਨਾਲ ਆ, ਪਰ ਜਦੋਂ ਹਵਾ ਦਾ ਝਟਕਾ ਲੱਗਾ ਤੇ ਉਹ ਅੱਧੀ ਕੁ ਡੰਡੀ ਉਸ ਦੀ ਟੁੱਟ ਗਈ, ਜੁੜਿਆ ਨਾ ਰਿਹਾ, ਪਰ ਅੱਧਾ ਕੁ ਉਸ ਪਾਸੇ ਦਾ ਇਹਦਾ ਵਿਕਾਸ ਨਹੀਂ ਹੋਇਆ, ਇਸ ਕਰਕੇ ਉਧਰੋਂ ਸੁੱਕ ਸੜ ਗਿਆ। ਵੇਖਣ ਦੇ ਵਿੱਚ ਆਪਾਂ ਵੀ ਇਸ ਤਰ੍ਹਾਂ ਲੱਗਦੇ ਹਾਂ ਕਿ ਆਪਾਂ ਗੁਰੂ ਦੇ ਨਾਲ ਬਹੁਤ ਜੁੜੇ ਹਾਂ, ਪਰ ਸਾਹਿਬ ਕਹਿਣ ਲੱਗੇ, ਹੇ ਸੱਜਣਾ, ਤੇਰੇ ਜੀਵਨ ਦੇ ਵਿੱਚ ਅਨੇਕਾਂ ਕਰਮ ਕਾਂਡ, ਵਹਿਮ ਭਰਮ, ਪਖੰਡ, ਅਗਿਆਨਤਾ ਜਿਹੜੇ ਤੇਰੇ ਜੀਵਨ ਦੇ ਵਿੱਚ ਘਰ ਕੀਤੀ ਏ, ਜਿੰਨਾ ਚਿਰ ਇਹ ਭੁਲੇਖੇ ਤੇਰੇ ਜੀਵਨ ਦੇ ਵਿੱਚੋਂ ਦੂਰ ਨਹੀਂ ਹੁੰਦੇ, ਤੇਰੀ ਪ੍ਰੀਤ ਕੇਵਲ ਇੱਕ ਦੇ ਨਾਲ ਨਹੀਂ ਪੈਂਦੀ, ਓਨਾ ਚਿਰ ਸੱਚਮੁੱਚ ਹੀ ਤੇਰੇ ਜੀਵਨ ਦੇ ਵਿੱਚ ਅਗਿਆਨਤਾ ਖਤਮ ਨਹੀਂ ਹੋਣੀ। ਹਜ਼ੂਰ ਕਹਿਣ ਲੱਗੇ, ਭੱਬਾ ਭਰਮ ਮਿਟਾਵੋ ਆਪਣਾ। ਹੇ ਸੱਜਣਾ, ਤੂੰ ਆਪਣੇ ਜੀਵਨ ਦੇ ਵਿੱਚੋਂ ਭਰਮ ਤੇ ਭਟਕਣਾ ਨੂੰ ਖਤਮ ਕਰ ਦੇ। ਜਿੰਨਾ ਚਿਰ ਇਹ ਭਟਕਣਾ ਖਤਮ ਨਹੀਂ ਹੁੰਦੀ, ਓਨਾ ਚਿਰ ਤੂੰ ਦਾਤੇ ਦੇ ਨੇੜੇ ਨਹੀਂ ਹੋ ਸਕਦਾ। ਮੇਰੇ ਵਰਗਾ ਕਹਿੰਦਾ ਮੈਂ ਕਰਮ ਬਹੁਤ ਕਰਦਾ, ਮੈਂ ਧਾਰਮਿਕ ਲਿਬਾਸ ਪਹਿਨਿਆ ਹੈ, ਧਾਰਮਿਕ ਬਸਤਰ ਪਹਿਨੇ ਨੇ, ਮੈਂ ਇਹ ਕੰਮ ਕਰਦਾ ਹਾਂ, ਮੈਂ ਇੱਕ ਉਦਾਹਰਨ ਦੇ ਕੇ ਆਪਾਂ ਵਿਚਾਰਾਂ ਦੀ ਸੰਕੋਚਤਾ ਵੱਲ ਵਧਾਂਗੇ। ਭਾਈ ਗੁਰਦਾਸ ਜੀ ਕਹਿਣ ਲੱਗੇ, ਪੁਰਾਣੇ ਸਮਿਆਂ ਦੇ ਵਿੱਚ ਖੂਹ ਦੇ ਵਿੱਚੋਂ ਪਾਣੀ ਕੱਢਣ ਦੇ ਲਈ ਬੈਲਾਂ ਦੀ ਵਰਤੋਂ ਕੀਤੀ ਜਾਂਦੀ ਸੀ। ਖੂਹ ਦੇ ਵਿੱਚ ਹੱਟ ਚੱਲਦੇ ਸੀ, ਉਹ ਟਿੰਡਾਂ ਚੱਲਦੀਆਂ ਨੇ, ਹੱਟ ਘੁੰਮਦੀ ਹੈ, ਉਸ ਨੂੰ ਘੁਮਾਉਣ ਲਈ ਜ਼ੋਰ ਲੱਗਦਾ ਸੀ, ਉਸ ਦੇ ਲਈ ਬੌਲਦ ਅੱਗੇ ਜੋੜ ਦਿੱਤੇ ਜਾਂਦੇ ਸੀ। ਹੁਣ ਜਿਨ੍ਹਾਂ ਬਜ਼ੁਰਗਾਂ ਨੂੰ, ਤਕਰੀਬਨ ਬਜ਼ੁਰਗ ਬੈਠੇ ਆਪ ਜੀ ਨੂੰ ਪਤਾ ਹੋਵੇਗਾ, ਹੁਣ ਕੀ ਕਰਨਾ ਕਿ ਉਹ ਬੌਲਦ ਜਿਹੜੇ ਨੇ ਉਹਨਾਂ ਨੂੰ ਹੱਕਣ ਦੇ ਲਈ, ਭਾਵ ਅੱਗੇ ਤੁਰਨ ਦੇ ਲਈ ਕੋਈ ਨਾ ਕਿਸੇ ਮਨੁੱਖ ਦੀ ਜ਼ਰੂਰਤ ਪੈਂਦੀ ਸੀ, ਕਿਉਂਕਿ ਜਦੋਂ ਉਹਨਾਂ ਨੂੰ ਥਕਾਵਟ ਹੋਣੀ ਉਹਨਾਂ ਰੁਕ ਜਾਣਾ, ਕਿਉਂਕਿ ਮਗਰ ਤੇ ਕੋਈ ਹੈ ਨਹੀਂ। ਪਰ ਕਿਸਾਨ ਨੇ ਕੀ ਕੀਤਾ, ਉਸ ਦੀਆਂ ਅੱਖਾਂ ਦੇ ਅੱਗੇ ਖੋਪੇ ਲਾ ਦਿੱਤੇ।
ਭਾਵ ਉਹ ਖੋਪੇ ਲਾ ਦਿੱਤੇ, ਅੱਖਾਂ ਦੇ ਅੱਗੇ ਕੁਝ ਬੰਨ੍ਹ ਦਿੱਤਾ ਤੇ ਉਹਨਾਂ ਨੂੰ ਇੱਕ ਵਾਰੀ ਹਿੱਕ ਦੇਣਾ, ਉਹ ਫਿਰ ਹੌਲੀ ਹੌਲੀ ਚੱਲਦੇ ਰਹਿੰਦੇ ਨੇ। ਜੇ ਖੂਹ ਦੀਆਂ ਟਿੰਡਾਂ ਚੱਲਦੀਆਂ ਰਹਿਣੀਆਂ ਨੇ ਤੇ ਉਸ ਦੇ ਵਿੱਚੋਂ ਪਾਣੀ ਨਿਕਲ ਕੇ ਖੇਤਾਂ ਦੇ ਵਿੱਚ ਚੱਲਦਾ ਰਹਿਣਾ। ਹੁਣ ਜਦੋਂ ਆਉਂਦੇ ਜਾਂਦੇ ਕਿਸਾਨ ਨੇ ਫਿਰ ਉਸ ਨੂੰ ਹਾਕ ਦੇ ਬਾਅਦ ਮਾਰ ਦੇਣੀ, ਬਲਦ ਨੂੰ ਹੱਥ ਲਾ ਜਾਣਾ ਤੇ ਬਲਦਾਂ ਨੇ ਇਸੇ ਤਰ੍ਹਾਂ ਕਾਫੀ ਲੰਮਾ ਸਮਾਂ ਚੱਲਦੇ ਰਹਿਣਾ। ਹੁਣ ਭਾਈ ਗੁਰਦਾਸ ਜੀ ਕਹਿਣ ਲੱਗੇ, ਜੈਸੇ ਬੈਲ ਤੇਲੀ ਕੋ ਜਾਣਤ ਕਈ ਕੋਸ ਚਲਿਓ। ਤੇਲੀ ਦਾ ਭਾਵ ਜਿਹੜਾ ਤੇਲ ਕੱਢਣ ਵਾਲਾ ਹੈ। ਕਹਿੰਦੇ ਵੀ ਜਿਵੇਂ ਉਹ ਜਿਹੜਾ ਬੈਲ ਏ ਤੇਲੀ ਦਾ, ਉਹ ਕਹਿੰਦਾ ਸੋਚਦਾ ਕਿ ਮੈਂ ਬੜਾ ਲੰਮਾ ਸਮਾਂ ਹੋ ਗਿਆ ਮੈਨੂੰ ਚੱਲਦੇ ਨੂੰ, ਸਵੇਰ ਤੋਂ ਮੈਂ ਚੱਲ ਰਿਹਾ ਤੇ ਮੈਂ ਤੇ ਬੜੀ ਦੂਰ ਪਹੁੰਚ ਗਿਆ। ਹੁਣ ਮੇਰਾ ਉਸ ਤੇਲੀ ਤੋਂ, ਉਸ ਕਿਸਾਨ ਤੋਂ ਖਹਿੜਾ ਛੁੱਟ ਦਵੇਗਾ ਜਿਹੜਾ ਰੋਜ਼ਾਨਾ ਹੀ ਮੈਨੂੰ ਜੋਕ ਕੇ ਤੇ ਇੰਨਾ ਦੁੱਖ ਦਿੰਦਾ। ਹੁਣ ਮੈਂ ਉਸ ਤੋਂ ਬੜਾ ਦੂਰ ਆ ਗਿਆ ਹੋਵਾਂਗਾ। ਪਰ ਸ਼ਾਮ ਪੈਂਦੀ ਏ, ਉਹ ਕਿਸਾਨ, ਉਹ ਤੇਲੀ ਉਸ ਦੀਆਂ ਅੱਖਾਂ ਤੋਂ ਖੋਪੇ ਪੱਟੀ ਲਾਹੁੰਦਾ ਤੇ ਉਹ ਅੱਖਾਂ ਖੋਲ੍ਹ ਕੇ ਵੇਖਦਾ, ਉਸੇ ਹੀ ਥਾਂ ਤੇ ਉਹ ਖੜੇ ਹੁੰਦੇ। ਜੈਸੇ ਬੈਲ ਤੇਲੀ ਕੋ ਜਾਣਤ ਕਈ ਕੋਸ ਚਲਿਓ, ਨੈਣ ਉਘਰਤ ਵਹੀ ਠਾਉ ਵਹੀ ਠਿਕਾਨੋ ਹੈ। ਦੋ ਅੱਖਾਂ ਖੋਲੀਆਂ, ਉਹੀ ਜਗ੍ਹਾ ਤੇ ਉੱਥੇ ਖੜੇ ਹੁੰਦੇ। ਵੇਖਣ ਨਾਲ ਆਪਾਂ ਵੀ ਇਸ ਤਰ੍ਹਾਂ ਮਹਿਸੂਸ ਕਰਦੇ ਹਾਂ, ਮੈਂ ਤੇ ਰੱਬ ਜੀ ਦੇ ਬਹੁਤ ਨੇੜੇ ਹਾਂ, ਜਿਹੜੇ ਕੰਮ ਮੈਂ ਕਰਦਾ ਹਾਂ ਮੈਂ ਤੇ ਰੱਬ ਜੀ ਦੇ ਨਾਲ ਬਹੁਤ ਨੇੜੇ ਹਾਂ, ਰੱਬ ਜੀ ਕੋਲ ਜਿਹੜਾ ਮਰਜ਼ੀ ਮੈਂ ਕੰਮ ਕਰਾ ਲਵਾਂ। ਪਰ ਅਸਲ ਦੇ ਵਿੱਚ ਅਸੀਂ ਜਿਹੜੇ ਕਰਮ ਕਾਂਡ ਕਰ ਰਹੇ ਹਾਂ ਨਾ, ਅਸੀਂ ਉੱਥੇ ਦੇ ਉੱਥੇ ਹੀ ਖੜੇ। ਬੌਲਦ ਨੂੰ ਵੀ ਲੱਗਦਾ ਕਿ ਅਸੀਂ ਬੜੀ ਦੂਰ ਚੱਲ ਕੇ ਆ ਗਏ ਹਾਂ, ਪਰ ਅੱਖਾਂ ਖੋਲੀਆਂ ਉਹ ਖੜੇ ਉੱਥੇ ਹੀ ਹੁੰਦੇ। ਅਸੀਂ ਕੰਮ ਉਹ ਕਰ ਰਹੇ ਹਾਂ ਜਿਹੜੇ ਗੁਰੂ ਸਾਹਿਬ ਜੀ ਦੀ ਬਾਣੀ ਮਨਾ ਕਰਦੀ ਏ। ਪਰ ਸਤਿਗੁਰੂ ਜੀ ਕਹਿਣ ਲੱਗੇ, ਜਿੰਨਾ ਚਿਰ ਤੇਰੇ ਜੀਵਨ ਦੇ ਵਿੱਚੋਂ ਭਰਮ ਭੁਲੇਖੇ ਨਹੀਂ ਮਿਟਦੇ, ਜਿੰਨਾ ਚਿਰ ਤੇਰੀ ਪ੍ਰੀਤ ਇੱਕ ਗੁਰਬਾਣੀ ਦੇ ਨਾਲ ਨਹੀਂ ਬਣਦੀ, ਓਨਾ ਚਿਰ ਇਹ ਭੁਲੇਖੇ, ਇਹ ਵਹਿਮ, ਇਹ ਕਰਮ ਕਾਂਡ, ਇਹ ਅਗਿਆਨਤਾ ਤੇਰੇ ਜੀਵਨ ਦੇ ਵਿੱਚੋਂ ਦੂਰ ਨਹੀਂ ਆਉਂਦੀ। ਮੇਰੇ ਵਰਗਾ ਜੋਤਸ਼ੀਆਂ ਨੂੰ ਹੱਥ ਵੀ ਵਿਖਾ ਲੈਂਦਾ, ਕੋਈ ਘਟਨਾ ਹੋ ਜਾਵੇ ਤੇ ਤਾਂ ਵੀ ਮੇਰੇ ਵਰਗਾ ਧਾਗਾ ਤਵੀਤ ਵੀ ਪਾ ਲੈਂਦਾ ਹੈ। ਮੈਂ ਸਿਆਣਿਆਂ ਕੋਲ ਵੀ ਚਲਾ ਜਾਂਦਾ ਹਾਂ, ਮੈਂ ਮਨੁੱਖਾਂ ਨੂੰ ਵੀ ਰੱਬ ਸਮਝਿਆ, ਮੈਂ ਰੁੱਖਾਂ ਨੂੰ ਵੀ ਭਗਵਾਨ ਮੰਨਦਾ ਹਾਂ, ਮੈਂ ਸੱਪਾਂ ਦੀ ਵੀ ਪੂਜਾ ਕਰਦਾ ਹਾਂ, ਮੈਂ ਮੂਰਤੀਆਂ ਨੂੰ ਵੀ ਮੰਨਦਾ ਹਾਂ। ਸਤਿਗੁਰੂ ਜੀ ਕਹਿਣਗੇ ਫਿਰ ਸੱਜਣਾ ਤੇਰੀ ਇੱਕ ਨਾ ਪ੍ਰੀਤ ਲੱਗੀ, ਜੇ ਪ੍ਰੀਤ ਹੋਈ ਫਿਰ ਦੂਜਾ ਨਾ ਹੀ ਕੋਈ, ਫਿਰ ਦੂਸਰਾ ਹੋਰ ਨਹੀਂ ਹੋਵੇਗਾ। ਰਹੋ ਵਿਚਾਰ, ਆਪਾਂ ਵਿਚਾਰਾਂ ਨੂੰ ਸੰਕੋਚੀਏ। ਸਾਹਿਬ ਕਹਿਣ ਲੱਗੇ, ਭਾਦੁਇ ਭਰਮ ਭੁਲਾਣੀਆ, ਦੂਜੇ ਲੱਗਾ ਹੇਤ। ਤੇਰਾ ਤੇ ਪ੍ਰੀਤ ਹੀ ਕਿਸੇ ਹੋਰ ਦੇ ਨਾਲ ਏ। ਜੇ ਬਾਣੀ ਦੇ ਨਾਲ ਪ੍ਰੀਤ ਹੁੰਦੀ ਤੇ ਗੁਰਬਾਣੀ ਦੀ ਗੱਲ ਤੈਨੂੰ ਚੰਗੀ ਵੀ ਲੱਗਣੀ ਸੀ। ਲੱਖ ਸ਼ਿੰਗਾਰ ਬਣਾਇਆ, ਕਾਜ ਨਾਹੀ ਕੀਤ। ਇੱਕ ਇਸਤਰੀ ਆਪਣੇ ਪਤੀ ਨੂੰ ਛੱਡ ਕੇ ਲੱਖਾਂ ਹੀ ਸ਼ਿੰਗਾਰ ਕਰ ਲਵੇ, ਉਸ ਦਾ ਉਹ ਸ਼ਿੰਗਾਰ ਕੀਤਾ ਹੋਇਆ ਬਹੁਤਾ ਲਾਹੇਵੰਦ ਨਹੀਂ ਹੋ ਸਕਦਾ ਜੇਕਰ ਉਸ ਦੀ ਪ੍ਰੀਤ ਇੱਕ ਦੇ ਨਾਲ ਨਹੀਂ। ਭਾਵ ਜੇ ਆਪਾਂ ਲੱਖਾਂ ਹੀ ਸ਼ਿੰਗਾਰ ਕਰ ਲਈਏ, ਜੇ ਸਾਡੀ ਪ੍ਰੀਤ ਗੁਰੂ ਦੇ ਨਾਲ ਨਹੀਂ। ਸਤਿਗੁਰੂ ਜੀ ਕਹਿਣ ਲੱਗੇ, ਸਖੀ ਕਾਜਲ ਹਾਰ ਤੰਬੋਲ ਸਭੈ ਕਿਛ ਸਾਜਿਆ, 16 ਕੀਏ ਸ਼ਿੰਗਾਰ ਕੇ ਅੰਜਨ ਪਾਜਿਆ। ਜੇ ਕਰ ਆਵਾ ਕੰਤ ਤਾ ਸਭ ਕੁਛ ਪਾਈਐ, ਹਰ ਹਾਂ ਕੰਤੇ ਬਾ ਸ਼ਿੰਗਾਰ ਸਭ ਬਿਰਥਾ ਜਾਈਐ। ਜੋ 16 ਪ੍ਰਕਾਰ ਦੇ ਸ਼ਿੰਗਾਰ ਵੀ ਕਰ ਲਈਏ, ਅੱਖਾਂ ਦੇ ਸੁਰਮਾ ਵੀ ਪਾਇਆ ਹੋਵੇ, ਜੇ ਪਤੀ ਘਰ ਦੇ ਵਿੱਚ ਨਹੀਂ, ਪਤੀ ਦੇ ਨਾਲ ਪ੍ਰੀਤ ਨਹੀਂ, ਉਹ ਕੀਤਾ ਹੋਇਆ ਸ਼ਿੰਗਾਰ ਅਸਲ ਦੇ ਵਿੱਚ ਵਿਅਰਥ ਹੈ। ਪਤੀ ਹੈ ਸਾਡਾ ਇੱਕ ਪ੍ਰਮਾਤਮਾ ਅਕਾਲ ਪੁਰਖ, ਲੱਖ ਸ਼ਿੰਗਾਰ ਬਣਾਇਆ ਕਾਜ ਨਾਹੀ ਕੇਤ। ਜਿਤ ਦਿਨ ਦੇਹ ਬਿਨਸੀ ਤਿਤ ਵੇਲੇ ਕੈਸਨ ਪ੍ਰੇਤ। ਪਕੜ ਚਲਾਇ ਦੂਤ ਜਮ ਕਿਸੇ ਨਾ ਦੇਨੀ ਭੇਤ। ਛੱਡ ਖਲੋਤੇ ਖਿਨਾ ਮਾਹੇ ਜਿਣ ਸਿਉ ਲੱਗਾ ਹੇਤ। ਹੱਥ ਮਰੋੜੈ ਤਨ ਗੱਬੈ ਸਿਆਹੁ ਹੋਵਾ ਸੇਤ। ਜਿਹਾ ਬੀਜੈ ਸੋ ਲੁਣੈ ਕਰਮਾ ਸੰਦੜਾ ਖੇਤ। ਨਾਨਕ ਪ੍ਰਭ ਸਰਨਾਗਤੀ। ਹੇ ਦਾਤਾ, ਮੈਂ ਤੇਰੀ ਸ਼ਰਨ ਦੇ ਵਿੱਚ ਆਇਆ ਹਾਂ, ਤੂੰ ਕਿਰਪਾ ਕੀਤੀ ਹੈ, ਸੋਝੀ ਬਖਸ਼ਿਸ਼ ਕੀਤੀ ਹੈ, ਤੇਰੇ ਤੋਂ ਬਿਨਾਂ ਮੇਰਾ ਹੋਰ ਕੋਈ ਸਹਾਰਾ ਨਹੀਂ। ਨਾਨਕ ਪ੍ਰਭ ਸਰਨਾਗਤੀ ਚਰਨ ਗਹੁ ਹਿਤ ਪ੍ਰਭ ਦੇਸ, ਸੇ ਭਾਦੋਏ ਨਰਕ ਨਾ ਪਾਈਐ, ਗੁਰ ਰੱਖਣ ਵਾਲਾ ਹੇਤ। ਫਿਰ ਉਹ ਜੀਵ ਉਹ ਨਰਕਾਂ ਦੇ ਵਿੱਚ ਨਹੀਂ ਪੈਂਦੇ, ਕਿਉਂਕਿ ਉਹਨਾਂ ਦਾ ਸਹਾਰਾ ਪਰਮਾਤਮਾ ਦਾ ਨਾਮ ਬਣ ਜਾਂਦਾ ਹੈ। ਗੁਰੂ ਸਾਹਿਬ ਦੀ ਕਿਰਪਾ ਕਰ ਸੱਚਮੁੱਚ ਹੀ ਆਪਾਂ।